ਕਰਮਾਂ ਵਾਲੀ ਦਾ। ਘਰੇਲੂ ਝੋਟੀ ਆ ਭਰਾ। ਲਓ ਜੀ, ਲਿਓ ਜੀ, ਮੋੜਿਓ, ਮੋੜ ਲਿਓ। ਲਓ ਜੀ, ਕੱਦ ਵੱਡ ਸੁੱਖ ਨਾਲ ਚੈੱਕ ਕਰ ਸਕਦੇ ਹੋ ਬਾਈ ਦੇ ਕੱਦ ਦੇ ਅੰਦਾਜ਼ਾ ਲਾ ਸਕਦੇ ਹੋ ਭਰਾ। ਠੀਕ ਹੈ ਜੀ, ਪਲੂਣ ਝੋਟੀ। ਬੰਨ੍ਹ ਦੋ ਵੀਰੇ, ਇੱਥੇ ਬੰਨ੍ਹ ਦੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਲੋਹਟਬੱਦੀ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਲੁਧਿਆਣਾ। ਬਾਈ ਕੋਲ ਪਲੂਣ ਝੋਟੀ ਸੂਈ ਵੀ ਆ ਭਰਾ। ਠੀਕ ਹੈ ਜੀ, ਇੱਕ ਟੌਪ ਕੁਆਲਿਟੀ ਦੀ ਕੱਟੀ ਆ। ਠੀਕ ਹੈ ਜੀ, ਇੱਕ ਹੈਗੀ ਆ ਵੱਛੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ ਵੀਰ ਜੀ?
ਨਾਮ ਜੀ ਸਲੀਮ ਮੁਹੰਮਦ ਜੀ, ਪਿੰਡ ਲੋਹਟਬੱਦੀ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ? ਠੀਕ ਹੈ, ਨੇੜੇ ਨੇੜੇ ਪਿੰਡ ਬਾਈ ਕਿਹੜੇ ਆ?
ਨੇੜੇ ਜੀ ਆਪਣੇ ਬਰਪਰ ਹੈਗਾ।
ਹਾਂਜੀ।
ਤੇ ਕਲਸੀਆਂ, ਇੱਧਰ ਕਲਿਆਣ ਰਹਿ ਗਿਆ।
ਠੀਕ ਹੈ ਜੀ।
ਜਲਮਾਣਾ ਜੀ।
ਠੀਕ ਹੈ।
ਹਾਂਜੀ।
ਝੋਟੀ ਬਾਰੇ ਦੱਸੋ ਜੀ, ਕਿੰਨਵੇਂ ਸੂਏ ਸੂਈ ਸੀ ਇਹ?
ਝੋਟੀ ਇਹ ਪਹਿਲੇ ਸੂਏ ਸੂਈ ਜੀ।
ਠੀਕ ਆ, ਬੱਚਾ ਕੀ ਹੈ ਜੀ?
ਬੱਚਾ ਪਿੱਛੇ ਕੱਟਾ ਜੀ ਇਹਦੇ।
ਦੁੱਧ ਕਿੰਨਾ ਕੁ ਤਿਆਰ ਆ ਬੋਲਾ?
ਦੁੱਧ ਇਹ ਤਾਂ ਬੋਲਾ ਹੀ ਹੈ ਜੀ, ਕਟਰੂ ਕੁਟਰੂ ਚਵਾਉਣਾ ਹੈ ਇਹਦਾ।
ਠੀਕ ਆ।
ਹਾਂਜੀ।
ਕਿੰਨਾ, ਕਿਲੋ 2 ਕਿਲੋ?
ਹਾਂਜੀ ਹਾਂਜੀ, ਹੈਗਾ ਜੀ ਇਹਨਾਂ ਕੁ।
ਠੀਕ ਆ।
ਤੇ ਬਾਕੀ ਆਪਣੇ ਆਹ ਸੂਈ ਹੋਈ ਹੈ ਜੀ, ਤਾਂ ਕਰਕੇ ਵੱਧ ਗੌਰ ਤਾਂ ਨਹੀਂ ਕਰਦੇ ਵੀ ਬੱਚੇ ਨੂੰ ਚੰਘਾ ਦਈਏ।
ਠੀਕ ਆ, ਕੋਈ ਗੱਲ ਨਹੀਂ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਪਲੂਣ ਝੋਟੀ। ਤੋਰ ਦੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਘਰੇਲੂ ਝੋਟੀ ਆ ਭਰਾ। ਲਓ ਜੀ, ਲਿਓ ਜੀ, ਮੋੜਿਓ, ਮੋੜ ਲਿਓ। ਲਓ ਜੀ, ਕੱਦ ਬੈੱਡ ਸੁੱਖ ਨਾਲ ਚੈੱਕ ਕਰ ਸਕਦੇ ਹੋ ਬਾਈ ਦੇ ਕੱਦ ਦੇ ਅੰਦਾਜ਼ਾ ਲਾ ਸਕਦੇ ਹੋ ਭਰਾ। ਠੀਕ ਹੈ ਜੀ, ਪਲੂਣ ਝੋਟੀ। ਬੰਨ੍ਹ ਦੋ ਵੀਰੇ, ਇੱਥੇ ਬੰਨ੍ਹ ਦੋ। ਲਓ ਜੀ, ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਲਓ ਚੈੱਕ ਕਰ ਸਕਦੇ, ਫੇਸ ਬਿਊਟੀ ਚੈੱਕ ਕਰ ਸਕਦੇ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਇਹਦਾ 85,000 ਰੁਪਏ ਜੀ।
ਕਿੰਨੇ ਦੇਣੀ ਆ?
ਦੇ ਦਾਂਗੇ ਜੀ, ਮੌਕੇ ਤੇ ਮਾੜਾ ਮੋਟਾ ਮਾਣ ਤਾਨ ਕਰ ਦਾਂਗੇ।
ਕਿੰਨਾ ਕਰ ਦੋਗੇ?
80 ਦੀ ਦੇ ਦਾਂਗੇ ਜੀ ਇਹ ਪੂਰੇ ਦੀ।
80,000 ਰੁਪਏ ਦੀ ਪਈ ਝੋਟੀ ਮਿਲ ਜੂ ਇਹ, ਚੈੱਕ ਕਰ ਸਕਦੇ ਹੋ।
ਲੈਣ ਦੇਣ ਵਾਲਾ ਰੇਟ ਹੀ ਹੈ।
ਮੁੱਲ 85,000 ਬਾਈ ਕਹਿੰਦਾ, ਠੀਕ ਹੈ ਨਾ, ਲੈਣ ਦੇਣ ਵਾਲਾ ਰੇਟ ਬਾਈ ਨੇ ਦੱਸਤਾ ਨੈਟ। ਪਲੂਣ ਝੋਟੀ ਆ, ਠੀਕ ਹੈ ਜੀ, ਥਣ ਤੁਹਾਨੂੰ ਬਹੁਤ ਸੋਹਣਾ, ਠੀਕ ਹੈ ਜੀ, ਪਤਲੇ ਪਿੰਡੇ ਚ ਆ, ਕੱਦ ਵੱਡ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਹਾਂਜੀ ਬਈ, ਕੱਟੀ ਦੱਸੋ ਕਿੰਨੇ ਟਾਈਮ ਦੀ ਹੈ?
ਕੱਟੀ ਇਹ ਵੀਰੇ 14-15 ਮਹੀਨਿਆਂ ਦੀ ਹੈ ਜੀ।
14-15 ਮਹੀਨਿਆਂ ਦੀ ਆ।
ਹਾਂਜੀ।
ਠੀਕ ਹੈ ਜੀ, ਮਾਂ ਮੂੰਹ ਦਾ ਰਿਕਾਰਡ ਵਧੀਆ ਸੀ?
ਮਾਂ ਆਪਣੇ ਕੋਲ ਹੀ ਹੈ ਜੀ, ਆਦੇ ਅੰਦਰ ਹੀ ਹੈ ਜੀ।
ਅੰਦਰ ਹੀ ਆ?
ਹਾਂਜੀ ਹਾਂਜੀ, ਪੂਰੀ ਵਧੀਆ ਝੋਟੀ ਹੈ ਜੀ।
ਠੀਕ ਆ, ਪਿੱਠ ਪੁੜਾ ਦੇਖ ਸਕਦੇ ਹੋ, ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਥਣ ਦਿਖਾ ਦਿਓ ਜੀ ਮਾੜਾ ਕੇ, ਫੜ ਕੇ ਪੂਛ ਮਾੜੀ। ਲਓ ਜੀ, ਥਣ ਵੀ ਤੁਹਾਨੂੰ ਵਿਖਾ ਦਿੰਦੇ।
ਆ ਜਾ।
ਕੋਈ ਨਾ, ਫੜ ਲਓ, ਫੜ ਲਓ, ਪੂਛ ਫੜ ਲਓ ਬਸ ਇਹਦੀ। ਬਸ ਕੋਈ ਨਾ, ਕਰੂਗੀ ਮਾੜਾ ਮੋਟਾ।
ਹਾਂ।
ਲਓ ਜੀ, ਚਾਰ ਹੀ ਥਣ ਆ ਭਰਾ।
ਥਣ ਥੁਣ ਪੂਰੇ ਵਧੀਆ ਜੀ।
ਲਓ ਜੀ, ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਰੇਟ ਜੀ ਆਪਾਂ 20,000 ਮੰਗਦੇ ਆ, 17,000 ਦੀ ਦੇਣੀ ਹੈ ਜੀ।
17,000 ਰੁਪਏ ਦੀ ਭਰਾ ਕੱਟੀ ਆ, ਠੀਕ ਹੈ ਨਾ। ਰੇਟ ਬਾਈ ਕਹਿੰਦਾ 20,000 ਆ, ਠੀਕ ਹੈ ਜੀ। ਦੇਣ ਲੈਣ ਵਾਲੇ ਕੰਮ ਕਰਿਆ ਹੋਇਆ ਬਾਈ ਦਾ, ਠੀਕ ਹੈ ਜੀ। ਹਾਂਜੀ ਬਈ, ਵੱਛੀ ਦੱਸੋ ਜੀ, ਕਿੰਨੇ ਟਾਈਮ ਦੀ ਹੋ ਗਈ?
ਵੱਛੀ ਇਹ ਵੀਰੇ 16-17 ਮਹੀਨਿਆਂ ਦੀ ਹੋਊਗੀ ਜੀ।
ਠੀਕ ਆ।
ਹਾਂ।
ਥਣ ਚਾਰ ਹੀ ਆ ਵੀਰੇ?
ਥਣ ਵਧੀਆ ਜੀ।
ਲਓ ਭਰਾ, ਚੈੱਕ ਕਰ ਸਕਦੇ।
ਤੇ ਉਹ ਡਰਦੀ ਹੈ ਜੀ, ਹਾਂ।
ਥੋੜਾ ਡਰਦੀ ਆ। ਹਾਂ, ਝੋਲੀ ਝਾਲੀ ਦੇਖ ਸਕਦੇ ਹੋ ਭਰਾ। ਲਓ। ਲਓ। ਝੋਲੀ ਝਾਲੀ ਹੈਗੀ ਆ, ਠੀਕ ਹੈ ਜੀ। ਹਾਂਜੀ ਬਈ, ਰੇਟ ਇਹਦਾ?
ਰੇਟ ਇਹਦਾ 11,000 ਰੁਪਏ ਜੀ।
ਰੇਟ ਭਰਾ 11,000 ਰੁਪਿਆ, ਠੀਕ ਹੈ ਨਾ। ਦੇਣੀ ਕਿੰਨੇ ਦੀ ਬਈ ਆਪਾਂ ਇਹ?
ਦੇਣੀ ਇਹ 10,000 ਦੀ ਹੈ ਜੀ।
ਠੀਕ ਆ।
ਹਾਂ।
ਜੇ ਕਿਸੇ ਨੇ ਬਈ ਤਿੰਨੇ ਨਗ ਲੈਣੇ ਆ ਤਾਂ ਉਹਦੇ ਚ?
ਉਹਦੇ 'ਚ ਕੋਈ ਗੱਲ ਨਹੀਂ ਵੀਰੇ, ਹੋਰ ਕਰ ਦਾਂਗੇ ਮਾਣ ਤਾਨ।
ਕਰ ਦੋਗੇ?
ਹਾਂਜੀ, ਹਾਂਜੀ।
ਠੀਕ ਆ। ਜਿਹੜੀ ਕੱਟੀ ਆ ਉਹ ਇਹ ਆ ਮੱਝ ਦੀ ਕੱਟੀ ਆ?
ਆ ਹਾਂ, ਨਾਲ ਵਾਲੀ ਮੱਝ ਦੀ ਕੱਟੀ ਹੈ ਜੀ।
ਠੀਕ ਆ। ਲੋ ਭਰਾ, ਆਹ ਮੱਝ ਦੀ ਕੱਟੀ ਆ।
ਹੁਣ ਵੀ ਇਹਨੇ ਕੱਟੀ ਦਿੱਤੀ ਹੈ ਜੀ, ਪਿੱਛੇ ਇਹਦੇ ਕੱਟੀ ਆ, ਉਹ ਬੱਚਾ ਇਹਦਾ ਆਹ ਖੜਾ।
ਠੀਕ ਆ।
ਹਾਂਜੀ, ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਹੁਣ ਵੀ ਕੱਟੀ ਆ ਬਾਈ ਕਹਿੰਦਾ।
ਘਰ ਦੀ ਹੈ ਜੀ ਆਪਣੀ।
ਠੀਕ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਨਾ। ਪਿੰਡ ਲੋਟ ਬੱਦੀ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਲੁਧਿਆਣਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.